ਹੋ patran ਤੋਂ moonak ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਆ ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕੇਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਹਾਏ ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀਏ ਨੀ, ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ। ਤਾਂ ਉਹ ਪ੍ਰਧਾਨ ਸੀਗਾ ਜਿਹੜਾ ਮੁੰਡਾ ਸੀਗਾ, ਮੈਨੂੰ ਕਹਿੰਦਾ ਬਾਈ ਵੀ ਤੂੰ ਤਾਂ ਭਾਵੇਂ ਇੱਥੇ ਆਰਤੀ ਗਾ ਦੇ, ਤੇਰੀ ਲੋਕ ਇਹ ਵੀ ਸੁਣ ਲੈਣਗੇ, ਵੀ ਬਹੁਤ ਪਿਆਰ ਕਰਦੇ, ਬਹੁਤ ਪਿਆਰ ਕਰਦੇ।
ਵੀ ਪਿਆਰ ਕਰਾਂ ਲੋਕ।
ਮੈਨੂੰ ਤਾਂ ਇਦਾਂ ਦਾ ਵੀ ਹੁੰਦਾ ਵੀ ਬਜ਼ੁਰਗਾਂ ਦੇ ਭੋਗ ਤੇ ਵੀ ਗਾਣਾ ਸੁਣ ਲੈਂਦੇ ਨੇ। ਹਾਏ ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਹੁਣ ਸਾਡੇ ਲਈ ਤੂੰ ਕੱਢੇ ਇੱਕ ਬਿੰਦ ਨਾ। ਨੀ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਆਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਆਏ ਸਾਡੇ ਸਪਲੈਂਡਰ ਨੂੰ ਨਿੰਦਣਾ। ਮੈਨੂੰ ਉਦੋਂ ਯਕੀਨ ਹੋਇਆ ਵੀ ਕਿਸਮਤ ਨਾਂ ਦੀ ਕੋਈ ਚੀਜ਼ ਹੁੰਦੀ ਆ। ਪਹਿਲਾਂ ਐਵੇਂ ਲੱਗਦਾ ਸੀਗਾ ਵੀ ਮਿਹਨਤ ਜ਼ਿਆਦਾ ਚੀਜ਼ ਆ। ਉਹ ਗਾਣਾ ਮੈਂ ਪਿਛਲੇ ਕਈ ਸਾਲਾਂ ਤੋਂ ਮੇਲਿਆਂ ਤੇ, ਟੂਰਨਾਮੈਂਟਾਂ ਤੇ, ਪ੍ਰੋਗਰਾਮਾਂ ਤੇ ਗਾਉਣਾ, ਬਟ ਚਲੋ ਠੀਕ, ਲੋਕ ਮੇਰੇ ਏਰੀਏ ਦੇ ਪਿਆਰ ਕਰਦੇ ਸੀਗੇ। ਉਦੋਂ ਮੈਂ ਪਹਿਲੀ ਵਾਰੀ ਉਸ ਬੰਦੇ ਨੂੰ ਮਿਲਿਆ ਸੀ, ਗੁਰਸੇਵਕ ਆ ਉਹਦਾ ਨਾਮ, ਬਾਈ ਦਾ ਨਾਮ ਗੁਰਸੇਵਕ ਕੁੱਲਰੀਆਂ। ਉਹਦੇ ਕੋਲ ਆਈਫੋਨ 6, ਛੋਟਾ ਜਿਹਾ ਆਈਫੋਨ, ਮੇਰੇ ਕੋਲ ਉਦੋਂ ਹੈ ਨਹੀਂ ਸੀ। ਮੈਂ ਗਾ ਰਿਹਾ, ਮੇਰੇ ਘਰ ਕੋਈ ਹਾਦਸਾ ਹੋ ਗਿਆ ਸੀਗਾ, ਮੈਂ ਸੋਸ਼ਲ ਮੀਡੀਆ ਤੋਂ ਥੋੜਾ ਦੂਰ ਵੀ ਸੀ। ਵੀ ਮਤਲਬ ਜਦੋਂ ਪ੍ਰਮਾਤਮਾ ਨੇ ਤੁਹਾਨੂੰ ਚੱਕਣਾ ਹੁੰਦਾ ਨਾ, ਭਾਵੇਂ ਤੁਸੀਂ ਧਰਤੀ ਦੇ ਥੱਲੇ ਬਹਿ ਜਾਓ, ਤੁਹਾਨੂੰ ਚੱਕ ਲੈਣਾ ਪ੍ਰਮਾਤਮਾ ਨੇ, ਹਨਾ।
ਸਹੀ ਗੱਲ ਆ ਬਈ।
ਤੇ ਮੈਂ ਗਾ ਰਿਹਾ ਗੇਟ ਤੇ ਐਦਾਂ, ਥੋੜਾ ਉਦਾਸ ਵੀ ਸੀ। ਮੇਰਾ ਉਹ ਦੋਸਤ ਕਹਿੰਦਾ ਬਾਈ ਮੈਂ ਤੇਰੀ ਰੀਲ ਬਣਾ ਲਾਂ? ਮੈਂ ਕਿਹਾ ਬਣਾ ਲਾ ਯਾਰ। ਉਹਨੇ ਰੀਲ ਬਣਾ ਲਈ, ਬਣਾ ਕੇ ਕਲੈਬ ਕਰਤੀ। ਦਿਲ ਮਿਲਣੇ ਨੂੰ ਕਰਦਾ ਜ਼ਰੂਰ ਵੇ, ਤੇਰੇ ਪਿੰਡੋਂ ਮੇਰਾ ਸ਼ਹਿਰ ਪਰ ਦੂਰ ਵੇ, ਕਿਹਦੇ ਖਿਆਲਾਂ ਵਿੱਚ ਝੱਲੀ ਹੋਈ ਰਹਿੰਦੀ ਐ, ਸਹੇਲੀ ਮੇਰੀ ਰਹੇ ਲੜਦੀ, ਤੈਨੂੰ ਸੋਹਣਿਆ ਮਿਲਣੇ ਆ ਜਾਂਦੀ, ਜੇ ਹੁੰਦੀ ਮੈਂ ਹਮੀਰਗੜ੍ਹ ਦੀ।
ਸਤਿ ਸ੍ਰੀ ਅਕਾਲ, Puadh Web TV ਦੇਖ ਰਹੇ ਹੋ ਥਵੇਂ, ਮੈਂ dhanwant singh ghumaan। ਬਾਈ ਅੱਜ ਹਮਾਰੀ ਗੱਲ ਆਓ ਬਾਈ ਮੌਜੂਦ ਆ ਜਿਨ੍ਹਾਂ ਨੇ ਫੇਸਬੁੱਕ ਪਾ, YouTube ਪਾ, Instagram ਪਾ ਇੱਕ ਛੋਟੀ ਜਿਹੀ ਰੀਲ ਪਾਈ ਤੀ ਯਾਰ। ਰੀਲ ਪਾਣ ਤੇ ਬਾਅਦ ਬਾਈ ਕਾ ਨਾ ਇੰਨਾ ਕੁ ਜ਼ਿਆਦਾ ਨਾਂ ਚੱਲ ਗਿਆ। ਬਾਈ Riaz Banga ਮਾਰੇ ਗੱਲ ਮੌਜੂਦ ਆ ਔਰ ਬਾਈ ਗੱਲ ਅੱਜ ਗੱਲਾਂ ਬਾਤਾਂ ਕਰਾਂਗੇ। ਸੋ ਬਾਈ ਕਾ ਸਵਾਗਤ ਕਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਪਿਆਰ।
ਬਾਈ ਜੀ, ਪਹਿਲੀ ਵਾਰੀ ਜਦ ਰੀਲ ਪਾਤੀ ਚੱਲ ਗਈ, ਕਿਸ ਤਰ੍ਹਾਂ ਬਣਿਆ ਸਬੱਬ ਉਹ?
ਸਬੱਬ ਤਾਂ ਬਸ ਯਾਰ ਮੈਨੂੰ ਐਦਾਂ ਲੱਗਦਾ ਵੀ ਬੰਦੇ ਦੀ, ਮੈਨੂੰ ਉਦੋਂ ਯਕੀਨ ਹੋਇਆ ਵੀ ਕਿਸਮਤ ਨਾਂ ਦੀ ਕੋਈ ਚੀਜ਼ ਹੁੰਦੀ ਆ। ਪਹਿਲਾਂ ਐਵੇਂ ਲੱਗਦਾ ਸੀਗਾ ਵੀ ਮਿਹਨਤ ਜ਼ਿਆਦਾ ਚੀਜ਼ ਆ। ਉਹ ਗਾਣਾ ਮੈਂ ਪਿਛਲੇ ਕਈ ਸਾਲਾਂ ਤੋਂ ਮੇਲਿਆਂ ਤੇ, ਟੂਰਨਾਮੈਂਟਾਂ ਤੇ, ਪ੍ਰੋਗਰਾਮਾਂ ਤੇ ਗਾਉਣਾ, ਬਟ ਚਲੋ ਠੀਕ, ਲੋਕ ਮੇਰੇ ਏਰੀਏ ਦੇ ਪਿਆਰ ਕਰਦੇ ਸੀਗੇ। ਉਦੋਂ ਮੈਂ ਪਹਿਲੀ ਵਾਰੀ ਉਸ ਬੰਦੇ ਨੂੰ ਮਿਲਿਆ ਸੀ, ਗੁਰਸੇਵਕ ਆ ਉਹਦਾ ਨਾਮ, ਬਾਈ ਦਾ ਨਾਮ ਗੁਰਸੇਵਕ ਕੁੱਲਰੀਆਂ। ਉਹਦੇ ਕੋਲ ਆਈਫੋਨ 6, ਛੋਟਾ ਜਿਹਾ ਆਈਫੋਨ, ਮੇਰੇ ਕੋਲ ਉਦੋਂ ਹੈ ਨਹੀਂ ਸੀ। ਮੈਂ ਗਾ ਰਿਹਾ, ਮੇਰੇ ਘਰ ਕੋਈ ਹਾਦਸਾ ਹੋ ਗਿਆ ਸੀਗਾ, ਮੈਂ ਸੋਸ਼ਲ ਮੀਡੀਆ ਤੋਂ ਥੋੜਾ ਦੂਰ ਵੀ ਸੀ। ਵੀ ਮਤਲਬ ਜਦੋਂ ਪ੍ਰਮਾਤਮਾ ਨੇ ਤੁਹਾਨੂੰ ਚੱਕਣਾ ਹੁੰਦਾ ਨਾ, ਭਾਵੇਂ ਤੁਸੀਂ ਧਰਤੀ ਦੇ ਥੱਲੇ ਬਹਿ ਜਾਓ, ਤੁਹਾਨੂੰ ਚੱਕ ਲੈਣਾ ਪ੍ਰਮਾਤਮਾ ਨੇ, ਹਨਾ।
ਸਹੀ ਗੱਲ ਆ ਬਾਈ।
ਤੇ ਮੈਂ ਗਾ ਰਿਹਾ ਗੇਟ ਤੇ ਐਦਾਂ, ਥੋੜਾ ਉਦਾਸ ਵੀ ਸੀ। ਮੇਰਾ ਉਹ ਦੋਸਤ ਕਹਿੰਦਾ, ਬਾਈ ਮੈਂ ਤੇਰੀ ਰੀਲ ਬਣਾ ਲਾ? ਮੈਂ ਕਿਹਾ ਬਣਾ ਲਾ ਯਾਰ। ਉਹਨੇ ਰੀਲ ਬਣਾ ਲਈ, ਬਣਾ ਕੇ ਕਲੈਬ ਕਰਤੀ। ਤੇ ਜਿੱਦਾਂ ਮੈਂ ਤੁਹਾਨੂੰ ਆਫ ਕੈਮਰਾ ਵੀ ਦੱਸੀ ਕਹਾਣੀ ਸੇਮ, ਵੀ ਉਹ ਸਵੇਰੇ 70,000 ਹੋ ਗਈ, ਉਹਦੇ ਫੋਲੋਅਰ ਵੀ 100 125 ਸੀਗੇ। ਤੇ ਮੈਨੂੰ ਸਵੇਰੇ ਉਹਦਾ ਫੋਨ ਆਇਆ, ਕਹਿੰਦਾ ਯਾਰ ਐਵੇਂ ਕਰਕੇ 70,000 ਹੋ ਗਈ। ਮੈਂ ਕਿਹਾ ਚੱਲ ਨੋਰਮਲ, ਮੈਂ ਬਹੁਤਾ ਸੀਰੀਅਸ ਨਹੀਂ ਲਈ ਗੱਲ। ਫਿਰ ਉਹ ਦੁਪਹਿਰ ਨੂੰ 1.5 ਲੱਖ, ਸ਼ਾਮ ਨੂੰ 2 ਲੱਖ, ਫਿਰ ਮੈਨੂੰ ਲੱਗਿਆ ਬਸ ਇੱਦਾਂ ਕਰਦੇ ਕਰਦੇ ਫਿਰ ਉਹ ਮਿਲੀਅਨ ਵੀ ਹੋਈ। ਮਿਲੀਅਨ ਤੋਂ ਬਾਅਦ 15 16 ਲੱਖ, 17, ਹੁਣ ਤਾਂ ਮੈਨੂੰ ਲੱਗਦਾ 18 19 20 ਲੱਖ ਦੇ ਨੇੜੇ ਤੇੜੇ ਆ। ਬਹੁਤ ਪੇਜਾਂ ਤੋਂ, ਪੰਜਾਬੀ ਯੂਨੀਵਰਸਿਟੀ ਤੋਂ, ਪੰਜਾਬ ਯੂਨੀਵਰਸਿਟੀ ਤੋਂ,
ਮਤਲਬ ਬਹੁਤ ਫਿਰ ਲੋਕਾਂ ਦਾ ਪਿਆਰ ਮਿਲਿਆ।
ਬਹੁਤ ਬਹੁਤ ਪਿਆਰ।
ਬਾਈ ਇੱਕ ਵਾਰ ਸੁਣਾ ਸਕੋ ਮਾੜਾ ਜਿਹਾ ਗਾਣਾ ਮਾਰੇ ਦਰਸ਼ਕਾਂ ਨੂੰ?
ਉਹ
ਹਾਂ ਹਾਂ।
ਜ਼ਰੂਰ ਬਾਈ ਜ਼ਰੂਰ। ਉਹ ਗਾਣਾ ਧਨਵੰਤ ਬਾਈ ਮੈਂ ਬਹੁਤ ਟਾਈਮ ਤੋਂ ਗਾ ਰਿਹਾ, ਮੈਂ ਇਹ ਨਹੀਂ ਵੀ ਉਦੋਂ ਹੀ ਲਿਖਿਆ ਸੀ ਜਾਂ ਕੋਈ ਹੋਰ, ਪਹਿਲਾਂ ਵੀ ਗਾਉਂਦਾ ਰਿਹਾ, ਬਟ ਮਤਲਬ ਜਿੱਦੇ ਹੋਣਾ ਹੁੰਦਾ ਕੰਮ।
ਅੱਛਾ। ਹੂੰ
ਉਹਦੇ ਗਾਣੇ ਦੇ ਬੋਲ ਸੀਗੇ, ਹੋ ਪਾਤੜਾਂ ਤੋਂ moonak ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਹਾਂ ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕੇਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ।
ਹੂੰ
ਹਾਏ ਇਹਨੂੰ ਫੁਕਰੀ ਜਾਣੀ ਨਾ ਜਾਣੇ ਮੇਰੀ ਏ ਨੀ, ਕੁਝ ਵੱਡਾ ਸਾਰਾ ਕਰਕੇ ਵਿਖਾਉਣਾ ਚਾਹੁੰਦੇ ਆ। ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ।
ਵਾਹ
ਆ ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ ਨੀ, ਸੱਚ ਪੁੱਛੇ ਤਾਂ ਜਹਾਜ਼ਾਂ ਤੇ ਲੈ ਆਉਣਾ ਚਾਹੁੰਦੇ ਆ। ਆਏ ਤੇ
ਬਈ, ਯਾਰ ਨੀਤ ਵਾਲੀ ਫੀਲਿੰਗ ਨਹੀਂ ਆਉਂਦੀ ਆ ਬਾਈ ਦਾ ਗਾਣਾ ਸੁਣ ਕੇ, ਹਨਾ ਬਾਈ? ਜਰੂਰ, ਮਤਲਬ ਕਿ ਬਾਈ ਜਿਸ ਤਰ੍ਹਾਂ ਗਾ ਰਹੇ ਆ, ਬਾਈ ਦਾ ਸਟਾਈਲ ਆ ਔਰ ਉਹ ਚੀਜ਼ਾਂ ਸਾਰੀਆਂ ਆਰਨੇਤ ਵਾਂਗੂ ਆ। ਬਾਈ ਇੱਕ ਗੱਲ ਦੱਸੋ ਵੀ ਜਦ ਗਾਣਾ ਲਿਖੋ ਆ ਤਾਂ ਕੀ ਚੀਜ਼ ਹੋਆ ਦਿਮਾਗ 'ਚ ਵੀ ਆਪਾਂ ਨੇ ਕਿਸੇ ਕਲਾਕਾਰ ਬਾਰੇ ਸੋਚ ਕਾ ਲਿਖੂਆ ਜਾਂ ਵੀ ਉਸ ਲੈਵਲ ਕਾ ਲਿਖਣਾ, ਜਾਂ ਫਿਰ ਇਸ ਤਰ੍ਹਾਂ ਹੋਆ ਵੀ ਚੱਲ ਠੀਕ ਆ ਯਾਰ, ਵੀ ਆਪਣੇ ਮਨ ਕੀ ਭੜਾਸ ਕੱਢ ਲਈਏ?
ਪਹਿਲਾਂ ਤਾਂ ਮੈਨੂੰ ਤੁਹਾਡੀ ਬੋਲੀ ਸੁਣ ਕੇ ਬੜਾ ਨਜ਼ਾਰਾ ਆ ਰਿਹਾ, ਸੱਚੀ ਗੱਲ ਦੱਸਦਾ, ਕਿਉਂਕਿ ਸਾਡੇ ਮੇਰਾ ਜਿਹੜਾ ਏਰੀਆ ਪੈਂਦਾ, ਮੇਰਾ ਏਰੀਆ ਪਾਤੜਾਂ ਤੋਂ moonak, ਸਾਡਾ ਵੀ ਮਤਲਬ ਹਰਿਆਣੇ ਦੇ ਨਾਲ ਟੱਚ ਆ ਤੇ ਪੁਆਧ ਨਾਲ puadhi ਬੋਲੀ ਖਾਸਾ ਮੇਲ ਖਾਂਦੀ।
Thank you ਬਾਈ, ਬਹੁਤ ਧੰਨਵਾਦ। puadhi ਬੋਲੀ ਆ ਸਾਰੀ ਵੀ ਉੱਥੇ ਵੀ। ਹਾਂ।
ਬਹੁਤ ਚੰਗਾ ਲੱਗਦਾ, ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਆ ਜਦੋਂ ਬੰਦਾ ਆਪਣੇ ਆਪਣੇ ਵਜੂਦ ਨਾਲ, ਆਪਣੀ ਜ਼ਮੀਨ ਨਾਲ, ਆਪਣੀ ਧਰਤੀ ਨਾਲ ਜੁੜਦਾ, ਹਨਾ।
ਬਹੁਤ ਸ਼ੁਕਰ ਹੈ ਬਾਈ।
ਲਿਖਣ ਦੀ ਗੱਲ ਹੈ ਬਈ, ਲਿਖਣਾ ਕੋਈ ਪਲਾਨ ਨਹੀਂ ਹੈਗਾ।
ਹੂੰ
ਮੈਂ ਜਿੱਥੋਂ ਤੱਕ ਮੇਰਾ ਨਿੱਜੀ ਤਜਰਬਾ, ਖੈਰ ਮੈਂ ਬਹੁਤਾ ਤਾਂ ਨਹੀਂ ਅਜੇ ਵੀ ਮੈਂ ਬਹੁਤ ਬਹੁਤ ਗਾਣੇ ਨਹੀਂ ਲਿਖੇ ਜਾਂ ਬਹੁਤ ਇੱਦਾਂ ਦਾ ਕੁਝ ਨਹੀਂ, ਮੇਰੀ ਸ਼ੁਰੂਆਤ ਅਜੇ ਵੀ। ਬੰਦਾ ਜਦੋਂ ਪਲਾਨ ਕਰਕੇ ਲਿਖਦਾ ਵੀ ਮੈਂ ਉਹਦੇ ਵਰਗਾ ਲਿਖਣਾ, ਤਾਂ ਮੈਨੂੰ ਲੱਗਦਾ ਉਹ ਗੱਲ ਨਹੀਂ ਬਣਦੀ।
ਹੂੰ
ਇਹ ਤਾਂ ਕੁਦਰਤੀ ਜਦੋਂ ਤੁਸੀਂ ਚਾਰ ਬੰਦਿਆਂ 'ਚ ਜਾਂਦੇ ਹੋ, ਤੁਹਾਨੂੰ ਤੁਹਾਡੇ ਨਾਲ ਕੋਈ ਘਟਨਾਵਾਂ ਵਾਪਰਦੀਆਂ ਨੇ, ਬਸ ਉਹ ਫੀਲ ਕਰਦਾ ਬੰਦਾ ਤੇ ਉਹ ਐਕਸਪਲੇਨ ਕਰਨਾ ਔਖਾ ਇਸ ਚੀਜ਼ ਨੂੰ ਵੀ ਕਿੱਦਾਂ।
ਹੂੰ ਵੀ ਆਪਦੇ ਨਿੱਜੀ ਤਜਰਬੇ ਚੋਂ ਜਿਹੜੇ ਬਲਬਲੇ ਨਿਕਲਾਂ ਉਹੀ ਗੀਤ ਆ।
ਹਾਂ, ਉਹ ਕੁਛ ਨਿੱਜੀ ਤਜਰਬਾ ਹੁੰਦਾ, ਕੁਛ ਫਿਰ ਉਹਨੂੰ ਬੰਦਾ ਤੜਕਾ ਛੜਕਾ ਲਾ ਲੈਂਦਾ। ਜ਼ਿਆਦਾਤਰ ਮੈਨੂੰ ਐਦਾਂ ਲੱਗਦਾ ਵੀ ਜਿਹੜਾ ਕੁਛ ਬੰਦਾ ਲਿਖਦਾ ਉਹ ਹੱਡ ਬੀਤੀ ਹੁੰਦੀ ਆ, ਉਹਨੂੰ ਫਿਰ ਬੰਦਾ ਮਸਾਲਾ ਲਾ ਲੈਂਦਾ, ਮਸਾਲਾ ਲਾ।
ਮਸਾਲਾ। ਤੇ ਬਾਈ ਗੱਲ ਕਰੀਏ ਕਿੰਨੇ ਕੁ ਟਾਈਮ ਤੇ ਮਤਲਬ ਇਸ ਲਾਈਨ 'ਚ ਆ ਗਏ, ਇਸ ਫੀਲਡ 'ਚ ਵੜ ਗਏ?
ਫੀਲਡ 'ਚ ਤਾਂ ਬਾਈ ਪ੍ਰੋਫੈਸ਼ਨਲ ਤਾਂ ਮੈਂ ਪਿਛਲੇ 5-6 ਸਾਲਾਂ ਤੋਂ ਆ, ਪਰ ਮੈਨੂੰ ਗਾਉਣ ਦਾ ਨਿੱਕੇ ਹੁੰਦੇ ਤੋਂ, ਮੈਂ ਤੀਜੀ ਚੌਥੀ ਕਲਾਸ 'ਚ ਸੀਗਾ ਜਦੋਂ ਮੈਨੂੰ ਆਹ ਢੋਲਕੀ ਵਾਲਾ ਹੁਨਰ ਐਦਾਂ ਵਜਾ ਕੇ ਮੈਂ ਗਾਉਣ ਲੱਗ ਗਿਆ ਤੇ ਪਿੰਡ ਦੇ ਲੋਕਾਂ ਨੇ ਰੋਕ ਲੈਣਾ ਵੀ ਉਹ ਵੀ ਚੱਲ ਗਾਣਾ ਸੁਣਾ ਇੱਕ ਯਾਰ, ਐਦਾਂ ਸੁਣਾਉਣ ਲੱਗੇ। ਪਰ ਗੱਲ ਉਹੀ ਸੀ ਵੀ ਏਰੀਆ ਮੇਰਾ ਥੋੜ੍ਹਾ ਬੈਕਵਰਡ ਸੀਗਾ, ਬੋਲੀ ਦੀ ਸਾਡੇ ਪ੍ਰੋਬਲਮ ਸੀਗੀ ਤੇ ਸਾਡੇ ਪਿੰਡਾਂ 'ਚ ਤਾਂ ਇੱਦਾਂ ਦਾ ਮੰਨ ਲਓ ਘਰ ਦਾ ਮੈਂ ਇੱਕ ਗਾਣੇ 'ਚ ਪਾਇਆ ਵੀ ਸਾਡੇ ਤਾਂ ਗਾਉਣ 'ਚ ਵੀ ਬੈਨ ਸੀਗਾ, ਸਾਡੇ ਘਰੇ ਡੈਕ ਸੁਣਨਾ ਜਾਂ ਗਾਣੇ ਸੁਣਨਾ ਤਾਂ
ਕਰਕੇ ਗਿਆ ਤਾਂ ਹਾਂ ਵੀ ਬਾਈ ਯਾਰ ਵੀ ਜੋ ਆਪਣੇ ਘਰਾਂ ਨਹੀਂ ਚੱਲਦਾ ਪੁੱਤ।
ਵੀ ਇਹ ਕਿਹੜਾ ਕੰਜਰਖਾਨਾ, ਇਹ ਕਿਹੜਾ ਕੰਜਰਖਾਨਾ।
ਹਾਂ ਹਾਂ।
ਫਿਰ ਉਸ ਮਾਹੌਲ 'ਚੋਂ ਨਿਕਲਣ 'ਚ ਟਾਈਮ ਲੱਗਿਆ, ਸਟੇਜਾਂ 'ਤੇ ਕਰਾਉਣ 'ਚ ਟਾਈਮ ਲੱਗਿਆ, ਪਰ ਬਾਬੇ ਦੀ ਕਿਰਪਾ ਨਾਲ।
ਹੁਣ ਸਾਥ ਦੇ ਰਹੇ ਆ ਕਰਕੇ ਬਾਈ?
ਕਰਦੇ ਬਈ ਸਾਥ ਵੀ ਨਹੀਂ ਕਹਿ ਸਕਦਾ ਮੈਂ ਉਹਨੂੰ, ਵਿਰੋਧ ਵੀ ਨਹੀਂ ਕਹਿ ਸਕਦਾ, ਜਿੰਨ ਕੁ ਉਹਨਾਂ ਦੀ ਹੈਸੀਅਤ ਹੈਗੀ ਆ। ਮੈਂ ਇੱਕ ਆਮ ਫੈਮਿਲੀ ਤੋਂ ਬਿਲੋਂਗ ਕਰਦਾ। ਹੁਣ ਜੇ ਮੈਂ ਕਹਾਂ ਵੀ ਉਹ ਮੈਨੂੰ 5 ਲੱਖ 10 ਲੱਖ ਰੁਪਏ ਦੇ ਕੇ ਮੇਰੇ ਗਾਣਾ ਕਰਾ ਦੇਣ, ਉਹ ਤਾਂ ਉਹਨਾਂ ਦੀ ਸਥਿਤੀ ਨਹੀਂ ਹੈਗੀ। ਠੀਕ ਹੈ, ਉਹ ਮੈਨੂੰ ਮੇਰਾ ਵਿਰੋਧ ਵੀ ਨਹੀਂ ਕਰਦੇ, ਐਦਾਂ ਵੀ ਨਹੀਂ ਕਹਿੰਦੇ,
ਰੋਕਦੇ ਨਹੀਂ ਹੈ ਵੀ ਪੁੱਤ ਸ਼ੌਂਕ ਪੂਰਾ ਕਰ ਚੱਲ।
ਜੋ ਕਰਦਾ ਕਰੀ ਜਾ, ਉਹਨਾਂ ਨੂੰ ਖੁਸ਼ੀ ਹੁੰਦੀ ਹੈ ਚਾਰ ਬੰਦਿਆਂ 'ਚ ਬਹਿਣਾ ਬੋਲਣਾ ਠੀਕ ਲੱਗਦਾ।
ਵੀ ਬਹੁਤ ਮਤਲਬ ਕਿ ਕਰਕੇ ਲਾ ਲਓ, ਇੱਕ ਮੈਂ ਕਹਾਂ ਵੀ ਜਿਸ ਬੰਦੇ ਕੀ ਗੱਲ ਪਰਿਵਾਰ ਖੜਿਆ, ਉਹ ਬੰਦਾ ਕਿਸੇ ਵੀ ਮੰਜ਼ਿਲ ਨੂੰ ਪਾ ਸਕਦਾ ਬਾਈ।
ਹਾਂਜੀ ਬਿਲਕੁਲ ਬਿਲਕੁਲ। ਕਈ ਵਾਰੀ ਯਾਰ, ਕਈ ਵਾਰ Dhanwant ਬਾਈ ਐਦਾਂ ਵੀ ਹੁੰਦਾ ਵੀ ਉਹਨਾਂ ਕੋਲ ਸ਼ਾਇਦ ਉਹ ਐਕਸਪਲੇਨ ਕਰਨ ਦਾ ਤਰੀਕਾ ਨਹੀਂ ਉਹਨਾਂ ਕੋਲ ਹੁੰਦਾ ਹੈਗਾ, ਹੋ ਸਕਦਾ ਉਹ ਅੰਦਰੋਂ ਬਹੁਤ ਖੁਸ਼ ਹੋਣ ਵੀ ਉਹ ਮੈਨੂੰ ਕਹਿ ਨਾ ਪਾਉਂਦੇ ਹੋਣ ਜਾਂ, ਪਰ ਠੀਕ ਹੈ, ਮੇਰਾ ਵਿਰੋਧ ਨਹੀਂ ਕਦੀ ਕੀਤਾ।
ਲੋਕਾਂ ਤੇ ਫਿਰ ਕਿੰਨਾ ਕੁ ਪਿਆਰ ਮਿਲਿਆ ਬਾਈ?
ਬਹੁਤ ਇਹ ਅਨਲਿਮਟਿਡ ਬਾਈ। ਮੇਰੇ ਪਿੰਡ ਮੈਂ ਤੁਹਾਨੂੰ ਇੱਕ ਨਵੀਂ ਘਟਨਾ ਦੱਸਦਾ। ਮੈਂ ਸਾਡੇ ਪਿੰਡ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਏਰੀਏ 'ਚ ਹੁਣ ਤਾਂ ਵੀ ਹਰ ਇੱਕ ਥਾਂ 'ਤੇ ਮੈਂ ਗਾਉਣਾ। ਮੈਂ ਪਿੱਛੇ ਮੈਨੂੰ ਟੂਰਨਾਮੈਂਟ 'ਤੇ ਬੁਲਾ ਲਿਆ ਸਾਡੇ ਪਿੰਡ, ਛੋਟਾ ਜਿਹਾ ਟੂਰਨਾਮੈਂਟ ਜਵਾਕਾਂ ਦਾ ਸੀਗਾ, ਗਾਣੇ ਮੇਰੇ ਰੀਲਾਂ ਰੂਲਾਂ ਵਾਇਰਲ ਹੋ ਗਿਆ ਸੀਗਾ, ਸਪਲੈਂਡਰ ਵੀ ਠੀਕ ਚੱਲ ਗਿਆ ਸੀਗਾ। ਮੈਨੂੰ ਬੁਲਾਇਆ, ਕਹਿੰਦੇ ਬਈ ਆਉਣਾ। ਮੈਂ ਗਿਆ, ਛੋਟਾ ਜਿਹਾ ਸਾਊਂਡ ਅਪ ਲੱਗਿਆ ਹੋਇਆ, ਛੋਟਾ ਜਿਹਾ ਮੈਕ, ਤੇ ਉਹ ਮੈਨੂੰ ਕਹਿੰਦੇ ਲੈ ਬਾਈ ਗਾ। ਮੈਂ ਕਿਹਾ ਯਾਰ ਛੋਟਾ ਜਿਹਾ ਸਾਊਂਡ ਆ, ਛੋਟਾ ਜਿਹਾ ਮੈਕ, ਹੁਣ ਕਿਵੇਂ ਗਾਵਾਂ? ਤਾਂ ਉਹ ਪ੍ਰਧਾਨ ਸੀਗਾ ਜਿਹੜਾ ਮੁੰਡਾ ਸੀਗਾ, ਮੈਨੂੰ ਕਹਿੰਦਾ ਬਾਈ ਵੀ ਤੂੰ ਤਾਂ ਭਾਵੇਂ ਇੱਥੇ ਆਰਤੀ ਗਾ ਦੇ, ਤੇਰੀ ਲੋਕ ਇਹ ਵੀ ਸੁਣ ਲੈਣਗੇ।
ਵੀ ਪਿਆਰ ਕਰਾ ਲੋਕ।
ਵੀ ਬਹੁਤ ਪਿਆਰ ਕਰਦੇ, ਬਹੁਤ ਪਿਆਰ ਕਰਦੇ। ਮੈਨੂੰ ਤਾਂ ਇਦਾਂ ਦਾ ਵੀ ਹੁੰਦਾ ਵੀ ਬਜ਼ੁਰਗਾਂ ਦੇ ਭੋਗ ਤੇ ਵੀ ਗਾਣਾ ਸੁਣ ਲੈਂਦੇ ਨੇ।
<laughs> ਵੀ ਮਤਲਬ ਲੋਕ ਇੰਨਾ ਪਿਆਰ ਕਰਨ ਲੱਗ ਪਏ।
ਇਹ ਮੇਰੇ ਲੱਕ ਬਹੁਤ ਪਿਆਰ ਕਰਦੇ, ਸ਼ੁਰੂ ਤੋਂ ਹੀ ਕਰਦੇ। ਪਹਿਲਾਂ ਮੇਰਾ ਪਿੰਡ, ਫਿਰ ਏਰੀਆ, ਹੁਣ ਮੈਨੂੰ ਮੰਨ ਲਓ ਮੈਂ ਏਰੀਏ ਦੇ ਜੋਨਰ ਤੋਂ ਹੀ ਬਾਹਰ ਨਿਕਲ ਕੇ ਬਹੁਤ ਪਿਆਰ।
ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਬਾਈ ਨੇ ਜਿਹੜੀ ਗੱਲ ਕਹੀ ਹੈ ਨਾ ਵੀ ਸਪਲੈਂਡਰ ਚੰਗਾ ਚੱਲ ਗਿਆ ਤਾ, ਇਸਕਾ ਮਤਲਬ ਯੋ ਨਹੀਂ ਵੀ ਬਾਈ ਨੇ ਸਪਲੈਂਡਰ ਰੱਖਿਆ ਹੋਇਆ, ਇਸਕਾ ਮਤਲਬ ਯੋ ਬਾਈ ਕਾ ਸਪਲੈਂਡਰ ਗਾਣਾ ਥਾ ਜਿਹੜਾ ਬਹੁਤ ਚੰਗਾ ਚੱਲ ਗਿਆ ਥਾ। ਬਾਈ ਜੀ ਦੋ ਬੋਲ ਸੁਣਾ ਦਿਓ ਸਪਲੈਂਡਰ ਕੀ ਵੀ।
ਹਾਂ, ਉਹ ਗਾਣਾ ਬਈ ਤੁਹਾਨੇ ਰੀਲਾਂ 'ਤੇ ਜ਼ਰੂਰ ਦੇਖਿਆ ਹੋਣਾ, ਮੇਰੇ ਆਪਦੇ YouTube channel ਤੋਂ ਕੋਈ ਬਹੁਤ ਹੀ ਵੱਡੀ ਪ੍ਰਮੋਸ਼ਨ ਨਹੀਂ ਸੀ, ਨਾ ਵੱਡੀ ਵੀਡੀਓ ਸੀ, ਛੋਟਾ ਜਿਹਾ ਆਡੀਓ ਸੀਗਾ, ਬਹੁਤ ਸੋਹਣਾ ਰਿਹਾ। ਉਹਦੇ ਬੋਲ ਸੀਗੇ, ਹਾਏ ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਹੁਣ ਸਾਡੇ ਲਈ ਤੂੰ ਕੱਢੇ ਇੱਕ ਬਿੰਦ ਨਾ। ਨੀ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦ ਨਾ।
ਵਾਹ।
ਆਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦ ਨਾ।
ਹਾਏ ਸਾਡੇ ਸਪਲੈਂਡਰ ਨੂੰ ਨਿੰਦਣਾ।
ਬਾਈ ਕਹਾ ਵੀ ਆਪਣੀ ਕਾਰ ਤੇਰੀ ਆਪਦੀ ਜਗ੍ਹਾ, ਪਰ ਮਾਰਾ ਸਪਲੈਂਡਰ ਮਾਰੀ ਪਾਪਾ ਜਹਾਜ਼ ਆ।
ਹਾਂ, ਇਹ ਕੰਮ ਹਰ ਇੱਕ ਬੰਦੇ ਦੀ ਬਈ, ਹਰ ਇੱਕ ਨੌਜਵਾਨ ਮੁੰਡਾ ਭਾਵੇਂ ਉਹ ਅਮੀਰ ਘਰ ਤੋਂ ਹੀ ਹੋਵੇ, ਉਹ ਬਾਈਕ ਤੋਂ ਹੋ ਕੇ ਨਿਕਲਿਆ।
ਹਾਂ ਵੀ ਹਾਂ। ਸਹੀ ਗੱਲ ਹੈ ਬਾਈ।
ਸੋ ਉਹ ਫੀਲਿੰਗ ਆ ਮੇਰੀ।
ਵੀ ਮਤਲਬ ਜੋ ਕੁਛ ਹੈਗੇ ਹੈਗੇ ਆ ਭਾਈ, ਤੂੰ ਆਪਣੇ ਘਰਾਂ ਰਾਜੀ, ਅਸੀਂ ਆਪਣੇ ਘਰਾਂ, ਪਰ ਸਾਨੂੰ ਮਾੜਾ ਨਾ ਕਹਿ।
ਹਾਂ, ਸਾਡੇ ਕੋਲ ਜਿਹੜੀਆਂ ਫੈਸਿਲਿਟੀਆਂ ਨੇ, ਜਿਹੜੀਆਂ ਸੁਵਿਧਾਵਾਂ ਨੇ, ਉਹ ਜੋ ਕੁਛ ਰੱਬ ਨੇ ਦਿੱਤਾ ਸੈੱਟ ਹੈਗਾ।
ਹਾਂ। ਤੇ ਬਾਈ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਪਿੰਡਾਂ ਦੇ ਬਾਹਰ ਵੀ ਲੋਕਾਂ ਦਾ ਪਿਆਰ ਮਿਲਣ ਲੱਗ ਗਿਆ, ਆਲੇ ਦੁਆਲੇ ਏਰੀਏ 'ਚ ਵੀ ਲੋਕਾਂ ਦਾ ਪਿਆਰ ਮਿਲਣ ਲੱਗ ਗਿਆ, ਹੁਣ ਫਿਰ ਚਾਰ ਪੈਸੇ ਬਣ ਵੀ ਜਹਾਂ ਵੀ ਆਪਣੇ ਜਿਹੜਾ ਕਹਿ ਲਈਏ ਕਿ ਇੱਕ ਰੁਜ਼ਗਾਰ ਦਾ ਸਾਧਨ ਵੀ ਬਣ ਗਿਆ ਗਾਇਕੀ।
ਹਾਂ ਠੀਕ ਬਾਈ, ਹੁਣ ਪਤਾ ਲੱਗਾ ਲੋਕਾਂ ਨੂੰ ਵੀ ਇਹਦੇ ਖਰਚੇ ਨੇ। ਪਹਿਲਾਂ ਮੈਂ ਇੱਦਾਂ ਟੂਰਨਾਮੈਂਟਾਂ 'ਤੇ ਜਾਂਦਾ ਹੁੰਦਾ ਸੀਗਾ, ਮਾਨ ਸਨਮਾਨ ਕਰਦੇ ਸੀਗੇ ਨਾ, ਟਰੋਫੀ ਮਿਲ ਜਾਣੀ ਜਾਂ ਉਹ ਸਤਿਕਾਰ ਨਾਲ ਕੋਈ ਚੀਜ਼ ਦੇ ਦੇਣੀ।
ਹੂੰ ਹੂੰ
ਹੁਣ ਥੋੜ੍ਹਾ ਜਿਹਾ ਮੈਨੂੰ ਇਹ ਤਾਂ ਨਹੀਂ ਮੈਂ ਕਹਾਂਗਾ ਵੀ ਮੈਂ ਬਹੁਤ ਵੱਡਾ ਗਵੱਈਆ ਬਣ ਗਿਆ ਜਾਂ ਮੈਂ ਬਹੁਤ ਮਹਾਨ ਆਰਟਿਸਟ ਹੋ ਗਿਆ, ਪਰ ਲੋਕਾਂ ਨੂੰ ਇਹ ਪਤਾ ਲੱਗਦਾ ਵੀ ਹੁਣ ਇਹ ਗੱਡੀ ਲੈ ਕੇ ਆਉਂਦਾ, ਚਾਰ ਪੰਜ ਮੁੰਡੇ ਨਾਲ ਹੁੰਦੇ ਨੇ, ਇਹਦੇ ਖਾਣਾ ਪੀਣਾ ਵੀ ਹੈ, ਕੱਪੜੇ ਵੀ ਪਾ ਕੇ ਆਉਣੇ ਪੈਂਦੇ, ਆਪਣੇ ਆਪ ਵਧੀਆ ਕਰ ਦਿੰਦੇ।
ਹੂੰ ਹੂੰ ਹੂੰ
ਅਤੇ ਬਾਕੀ ਸਾਰੇ ਸਿਆਣੇ ਨੇ ਬਈ, ਠੀਕ ਚੱਲੀ ਜਾਂਦਾ ਵਧੀਆ।
ਹੂੰ।
ਮੰਨ ਲਓ ਕਹਿ ਸਕਦੇ ਆ ਵੀ ਟਰੈਕ ਮਿਲ ਗਿਆ, ਇੱਕ ਰਸਤਾ ਮਿਲ ਗਿਆ ਵੀ ਇਹ 'ਤੇ ਆਪਾਂ ਨੇ ਮਿਹਨਤ ਕਰਨੀ ਹੈ।
ਜਿਸ ਤਰ੍ਹਾਂ ਕਿ ਬਾਈ ਹੁਣ ਤੁਸੀਂ ਗਾਣੇ ਸੁਣਾਏ ਆ, ਮਤਲਬ ਕਿ ਇੱਕ ਮਿਡਲ ਕਲਾਸ ਫੈਮਿਲੀ ਕੇ ਬੰਦੇ ਕੇ ਜਿਹੜੇ ਕਹਿ ਲਈਏ ਵੀ ਆਪਣੀ ਨਿੱਜੀ ਜ਼ਿੰਦਗੀ ਨਾਲ ਸੰਬੰਧਿਤ ਗਾਣੇ ਆਏ ਹੋ, ਆਉਣ ਵਾਲੇ ਸਮੇਂ 'ਚ ਫਿਰ ਕਿਸ ਤਰ੍ਹਾਂ ਦੇ ਗਾਣੇ ਜਿਹੜੇ ਮੈਨੂੰ ਸੁਣਨ ਨੂੰ ਮਿਲਣਗੇ?
ਹਾਂਜੀ ਬਈ, ਹਾਂਜੀ ਹਾਂਜੀ। ਇਹ ਇੱਦਾਂ ਹੁੰਦਾ ਵੀ ਜਿਉਂ ਜਿਉਂ ਬੰਦੇ ਦੇ ਆਲੇ ਦੁਆਲੇ ਲਿਖਦਾ ਬੰਦਾ, ਗਾਉਂਦਾ ਬੰਦਾ ਉਹੀ ਆ ਜਿਹੜਾ ਉਹਦੇ ਆਲੇ ਦੁਆਲੇ ਚੱਲ ਰਿਹਾ ਹੁੰਦਾ।
ਹੂੰ
ਮੇਰੇ ਆਲੇ ਦੁਆਲੇ ਸੰਘਰਸ਼ ਚੱਲ ਰਿਹਾ ਹੁਣ, ਆਰਥਿਕ ਸਥਿਤੀ ਨਾਲ ਵੀ ਜੂਝਣਾ ਪੈਂਦਾ, ਕਈ ਵਾਰੀ ਕੱਪੜਿਆਂ ਦੀ ਪ੍ਰੋਬਲਮ ਹੁੰਦੀ ਹੈ, ਕਈ ਵਾਰੀ ਸਾਧਨਾਂ ਦੀ ਪ੍ਰੋਬਲਮ ਹੁੰਦੀ ਹੈ, ਉਹੀ ਬੰਦਾ ਲਿਖਦਾ।
ਹੂੰ।
ਕੱਲ੍ਹ ਨੂੰ ਤੁਸੀਂ ਹੋਰ ਅਮੀਰ ਹੋ ਜਾਂਦੇ ਹੋ, ਤੁਹਾਡੇ ਗਾਣੇ ਵੀ ਅਮੀਰ ਹੋ ਜਾਂਦੇ, ਤੁਹਾਡੇ ਗਾਣਿਆਂ 'ਚ ਵੱਡੇ ਵੱਡੇ ਲਫ਼ਜ਼ ਆ ਜਾਂਦੇ ਨੇ।
ਉਸੇ ਤਰ੍ਹਾਂ
ਤੁਸੀਂ ਦੇਖਿਓ ਮੈਂ ਹੀ ਤੁਹਾਡੇ ਸਾਹਮਣੇ ਬੈਠੂੰਗਾ 6 ਮਹੀਨਿਆਂ ਬਾਅਦ, ਮੇਰਾ ਬ੍ਰਾਂਡ ਆਉਣ ਲੱਗ ਜਾਂਦਾ।
ਹਾਂ ਵੀ ਗਾਣਿਆਂ 'ਚ ਬ੍ਰਾਂਡ ਆਉਣ ਲੱਗ ਜਾ, ਫਿਰ ਬ੍ਰਾਂਡਾਂ ਦੀਆਂ ਬਾਤਾਂ ਹੋਣ ਲੱਗ ਜਾ।
ਹਾਂ, ਜਿੱਦਾਂ ਦਾ ਤੁਹਾਨੂੰ ਮੰਨ ਲਓ ਬੰਦਾ ਜਿਹੜਾ ਸਿੰਗਰ ਹੈ, ਕੋਈ ਗਾਉਂਦਾ, ਕੋਈ ਲਿਖਦਾ, ਉਹ ਇੱਕ ਬੁੱਕ ਆ, ਉਹ ਜੋ ਕੁਛ ਵਾਚ ਕਰਦਾ, ਜੋ ਕੁਛ ਪੜ੍ਹਦਾ।
ਹਾਂ। ਹੂੰ
ਹੁਣ ਆਪਾਂ ਤੰਗੀਆਂ ਤਰੂਸ਼ੀਆਂ ਨੂੰ ਪੜ੍ਹਦੇ ਹਾਂ, ਉਹ ਲਿਖ ਦਿੰਦੇ ਹਾਂ।
ਹੂੰ
ਕੱਲ੍ਹ ਨੂੰ ਅਮੀਰੀ ਆ ਜੂਗੀ, ਬ੍ਰਾਂਡ, ਗੱਡੀਆਂ ਵੱਡੀਆਂ, ਜੋ ਵੀ ਪਰਮਾਤਮਾ ਨੇ ਦੇਣਾ ਉਹਦੇ ਰੰਗ ਨੇ, ਹੈ ਨਾ, ਉੱਦਾਂ ਦਾ ਉਹ ਲਿਖਣ ਲੱਗ ਜਾਂਦਾ।
ਹੂੰ ਹੂੰ। ਪਰ ਬਈ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਕਲਾਕਾਰੀ ਦੇ ਵਿੱਚ ਦੇਖ ਰਹੇ ਹਾਂ ਵੀ ਜੇ ਬੰਦਾ ਤੜਕ ਭੜਕ ਵਾਲੇ ਮਤਲਬ ਕਿ ਕਹਿ ਲਈਏ ਕਮਰਸ਼ੀਅਲ ਗਾਣੇ ਨਾ ਗਾਵੇ ਤਾਂ ਉਹ ਬੰਦੇ ਨੂੰ ਅੱਗਾ ਆਉਣ ਮਾ ਬਹੁਤ ਟਾਈਮ ਲੱਗ ਜਾ, ਪਰ ਕਈ ਬੰਦੇ ਆ ਜਿਹੜੇ ਪੈਸੇ ਕੇ ਜ਼ੋਰ ਪਾ ਕਮਰਸ਼ੀਅਲ ਗਾਣੇ ਗਾ ਗਾ ਬਹੁਤ ਛੇਤੀ ਅੱਗਾ ਆ ਜਹਾਂ, ਇਸ ਚੀਜ਼ ਮੈਂ ਵਿਸ਼ਵਾਸ ਰੱਖੂੰਗਾ।
ਮੈਨੂੰ ਲੱਗਦਾ ਬਈ ਖੈਰ ਤੁਹਾਡਾ ਸਵਾਲ ਮੇਰੀ ਸੋਚ ਤੋਂ ਅੱਗੇ ਹੈ, ਮੈਂ ਸਮਝ ਵੀ ਨਹੀਂ ਪਾਇਆ ਪੂਰੀ ਤਰ੍ਹਾਂ, ਪਰ ਮੈਨੂੰ ਇੱਦਾਂ ਲੱਗਦਾ ਵੀ ਜੇ ਬਾਈ ਤੁਸੀਂ ਮਿਹਨਤੀ ਹੋ ਨਾ, ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ।
ਹੂੰ ਹੂੰ
ਪੈਸਾ ਜਾਂ ਜੇ ਬਾਕੀ ਐਕਸਕਿਊਜ਼ ਹੋ ਸਕਦਾ, ਇਹ ਬਹਾਨਾ ਹੋ ਸਕਦਾ ਵੀ ਮੇਰੇ ਕੋਲ ਪੈਸਾ ਨਹੀਂ ਸੀ, ਮੈਂ ਗਰੀਬ ਘਰ ਚੋਂ ਜੰਮ ਗਿਆ, ਮੈਨੂੰ ਇਹ ਨਥਿੰਗ ਯਾਰ।
ਹੂੰ ਹੂੰ ਹੂੰ
ਜੇ ਤੁਹਾਡੇ 'ਚ ਤੁਸੀਂ ਸੋਚਦੇ ਹੋ ਨਾ ਵੀ ਮੈਂ ਹੀ ਕਰਨਾ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਆ ਜਾਣ ਬੰਦੇ ਅੱਗੇ, ਕੋਈ ਚੀਜ਼ ਨਹੀਂ ਮੰਨ ਲਓ ਇੱਦਾਂ ਦੀ ਜਿਹੜੀ ਉਹ ਅਚੀਵ ਨਾ ਕਰ ਸਕੇ।
ਹੂੰ ਹੂੰ।
ਅਤੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਉਹ ਅਚੀਵ ਕਰਨ ਵਾਸਤੇ ਗਲਤ ਤਰੀਕਾ ਅਪਣਾਓ। ਤੁਸੀਂ ਲੱਗੇ ਰਹੋ, ਤੁਸੀਂ ਮਿਹਨਤ ਕਰੋ, ਜਿਹੜਾ ਉਹਦਾ ਬੇਸ ਆ ਗਾਉਣ, ਮੈਂ ਗਾਉਣਾ, ਮੈਨੂੰ ਚਾਹੀਦਾ ਹੀ ਮੈਂ ਗਾਵਾਂ ਵਜਾਵਾਂ, ਮੈਂ ਲੋਕਾਂ 'ਚ ਜਾਵਾਂ, ਤਾਂ ਇੱਕ ਨਾ ਇੱਕ ਦਿਨ ਮੇਰੀ ਗੱਲ ਬਣੂਗੀ ਬਣੂਗੀ।
ਬਾਈ ਕੋਈ ਇਸ ਤਰ੍ਹਾਂ ਦਾ ਗਾਣਾ ਜਿਹੜਾ ਤੁਸੀਂ ਅੱਜ ਤੱਕ ਗੁਣਗੁਣਾਉਂਦੇ ਰਹੇ ਹੋ, ਬਹੁਤ ਚੰਗਾ ਲੱਗਿਆ ਹੋਵੇ ਆਪਦੇ ਮਨ ਨੂੰ ਵੀ ਲਿਖ ਕੇ ਤਸੱਲੀ ਮਿਲੀ ਹੋਵੇ ਵੀ ਯਾਰ ਹਾਂ ਵੀ ਆਹ ਗਾਣਾ ਤਾਂ ਯਾਰ ਮੈਂ ਪਰਮਾਤਮਾ ਨੇ ਕਿਰਪਾ ਕਰਤੀ ਵੀ ਇਸ ਦੇ ਉੱਪਰ ਮੈਂ ਕੁਝ ਨਹੀਂ ਲਿਖ ਸਕਦਾ।
ਐਡੀ ਤਾਂ ਖੈਰ ਅਜੇ ਮੈਂ ਵੱਡੀ ਗੱਲਬਾਤ ਬਈ ਧਨਵੰਤ ਨਹੀਂ ਲਿਖੀ, ਮੈਂ ਜੇ ਤੁਹਾਨੂੰ ਕਹਿ ਦਾਂ, ਪਰ ਮੈਨੂੰ ਐਦਾਂ ਲੱਗਦਾ ਵੀ ਕੁਝ ਗਾਣੇ ਮੇਰੀ ਅਚੀਵਮੈਂਟ ਇੱਕ ਰਹੀ ਹੈ ਵੀ ਮੇਰੇ ਅਜੇ ਥੋੜੇ ਇੱਕ ਦੋ ਗਾਣੇ ਹੀ ਆਏ, ਜ਼ਿਆਦਾ ਨਹੀਂ ਆਏ, ਪਰ ਮੇਰੇ ਏਰੀਏ 'ਚ ਮੇਰੇ ਗਾਏ ਹੋਏ ਗਾਣੇ ਲੋਕਾਂ ਨੂੰ ਮੂੰਹ ਜ਼ਬਾਨੀ ਯਾਦ ਨੇ। ਉਹ ਟੂਰਨਾਮੈਂਟਾਂ ਤੇ ਮੈਂ ਗਾਉਂਦਾ ਰਿਹਾ। ਮੈਂ ਇੱਕ ਮੇਰਾ ਮਤਲਬ ਮੋਟਰਸਾਈਕਲ ਚੋਰੀ ਹੋ ਗਿਆ, ਉੱਥੇ ਮੈਂ ਲਿਖਿਆ ਬੰਬੂ ਘਾਟ ਗੁੰਮ ਹੋ ਗਿਆ। ਇੱਕ ਮੈਂ ਗਾਣਾ ਗਾਉਂਦਾ ਹੁੰਦਾ ਕੋਰ ਵੀ ਬਣਾਤੀ ਤੇਰੀ ਨੂੰ, ਜਾਂ ਆਹ ਮੇਰੇ ਪਿੰਡੋਂ ਤੇਰੇ ਸ਼ਹਿਰ ਨੂੰ ਬਰਾਤ ਬੱਲੀਏ, ਐਦਾਂ ਦੇ ਗਾਣੇ ਜਿਹੜੇ ਮੰਨ ਲਓ ਲੋਕਾਂ ਦੇ।
ਬਾਈ ਯਾਰ, ਇੱਕ ਗਾਣਾ ਤੁਸੀਂ ਗਾਇਆ ਸੀ ਵੀ ਹਮੀਰਗੜ੍ਹ ਪਿੰਡ ਕੇ ਉੱਪਰ, ਉਹ ਗਾਣੇ ਲੈ ਕੇ ਮੈਨੂੰ ਲੱਗਾ ਕੁਛ ਥੋੜਾ ਜਿਹਾ ਵਿਵਾਦ ਵੀ ਹੋ ਗਿਆ, ਕੀ ਕੀ ਗੱਲਬਾਤ ਹੋਈ ਜੀ?
ਉਹ ਕੁਛ ਨਹੀਂ ਬਈ, ਉਹ ਗਾਣਾ ਸੀਗਾ ਬਸ ਉਹਦਾ, ਮੈਂ ਗਾਣਾ ਤਾਂ ਨਹੀਂ ਚਾਹਾਂਗਾ ਉਸ ਗਾਣੇ ਨੂੰ। ਉਹਦੇ 'ਚ ਮੈਂ ਬੋਲਣਾ ਕੁਛ ਹੋਰ ਚਾਹਿਆ ਸੀਗਾ, ਮਤਲਬ ਬੋਲਣਾ ਇਹ ਚਾਹਿਆ ਸੀਗਾ ਵੀ ਕੁੜੀ ਹੈ ਆਊਟ ਆਫ ਸਟੇਟ ਦੀ ਆ, ਉਹ ਕੁੜੀ ਮੁੰਡੇ ਨੂੰ ਐਕਸਪਲੇਨ ਕਰਦੀ ਆ ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਆ, ਵੀ ਦਿਲ ਮਿਲਣੇ ਨੂੰ ਕਰਦਾ ਜ਼ਰੂਰ ਵੇ, ਤੇਰੇ ਪਿੰਡੋਂ ਮੇਰਾ ਸ਼ਹਿਰ ਪਰ ਦੂਰ ਵੇ, ਕਿਹਦੇ ਖਿਆਲਾਂ ਵਿੱਚ ਝੱਲੀ ਹੋਈ ਰਹਿੰਦੀ ਐ, ਸਹੇਲੀ ਮੇਰੀ ਰਹੇ ਲੜਦੀ, ਤੈਨੂੰ ਸੋਹਣਿਆ ਮਿਲਣੇ ਆ ਜਾਂਦੀ ਜੇ ਹੁੰਦੀ ਮੈਂ ਹਮੀਰਗੜ੍ਹ ਦੀ। ਉਹ ਹਮੀਰਗੜ੍ਹ ਦੀ ਬਜਾਏ ਉਹ ਕੋਈ ਹੋਰ ਪਿੰਡ ਵੀ ਕਹਿ ਸਕਦੀ ਸੀਗੀ। ਕੁੜੀ ਦਾ ਮਤਲਬ ਇਹ ਸੀਗਾ ਵੀ ਮੈਂ ਤੇਰੇ ਤੋਂ ਬਹੁਤ ਦੂਰ ਦੀ ਆ, ਕਾਸ਼ ਮੈਂ ਤੇਰੇ ਨੇੜੇ ਤੇੜੇ ਦੀ ਹੁੰਦੀ ਤੇ ਮੈਂ ਤੈਨੂੰ ਮਿਲਣ ਆ ਜਾਂਦੀ। ਬਸ ਉਹ ਗਾਣੇ ਨੂੰ ਵਧੀਆ ਵਿਊ ਆਏ, ਵਧੀਆ ਲੋਕਾਂ ਨੇ ਕਮੈਂਟ ਕੀਤੇ, ਪਰ ਇੱਕ ਮੇਰਾ ਸਿਆਣਾ ਸੱਜਣ ਸੀਗਾ, ਉਹ ਸਰਪੰਚ ਕੋਲ ਗੱਲ ਪਹੁੰਚ ਗਈ। ਸਰਪੰਚ ਨੇ ਮੈਨੂੰ ਚੰਗੇ ਤਰੀਕੇ ਨਾਲ ਕਿਹਾ, ਕਹਿੰਦਾ ਤੇਰੀ ਗੱਲ ਸੋਚ ਸਹੀ ਆ, ਤੂੰ ਕਿਤੇ ਗਲਤ ਨਹੀਂ, ਪਰ ਯਾਰ ਆਪਾਂ ਗਵਾਂਢੀ ਆ। ਫਿਰ ਮੈਂ ਉਹ ਗਾਣਾ Instagram
ਮਤਲਬ ਕਿ ਉਹ ਇੱਕ ਸੋਚ ਆ ਵੀ ਤੁਸੀਂ ਮਾਰੇ ਪਿੰਡ ਦਾ ਨਾਂ ਕਿਉਂ ਪਾਇਆ, ਪਰ ਤੁਸੀਂ ਕਿਸੇ ਨੇ ਨਾਂ ਪਾਣਾ।
ਕੁਝ ਬੰਦਿਆਂ ਨੇ, ਉਹ ਕੁਝ ਬੰਦੇ ਇੰਸਟਾਗ੍ਰਾਮਰ ਸੀਗੇ, ਉਹ ਹੈਗੇ ਵੀ ਬਹੁਤ ਦੂਰ ਬੈਠੇ ਸੀਗੇ, ਆਊਟ ਆਫ ਇੰਡੀਆ ਸੀਗੇ। ਉਹਨਾਂ ਨੇ ਪਹਿਲਾਂ ਉਹਦੇ ਥੱਲੇ ਕਮੈਂਟ ਪੋਜ਼ਿਟਿਵ ਵੀ ਕੀਤਾ, ਫਿਰ ਉਹ ਮਸ਼ਹੂਰੀ ਲੈਣ ਦੇ ਮਾਰਿਆਂ ਨੇ ਫਿਰ ਉਹ ਇੱਕ ਪਾਸੇ ਮੇਰਾ ਗਾਣਾ ਚਲਾਇਆ, ਇੱਕ ਪਾਸੇ ਆਪਣੀ ਫੋਟੋ ਲਾਤੀ। ਫਿਰ ਮੈਨੂੰ ਐਦਾਂ ਲੱਗਿਆ ਵੀ ਵਿਵਾਦਾਂ 'ਚ ਕਾਹਨੂੰ ਪੈਣਾ ਯਾਰ, ਆਪਾਂ ਨੇ ਉਹ ਡਿਲੀਟ ਕਰਤੀ, ਹਾਲਾਂਕਿ ਉਹਨੂੰ ਮਿਲੀਅਨ ਦੇ ਨੇੜੇ ਤੇੜੇ ਵਿਊਜ਼ Instagram ਤੇ। ਐਦਾਂ ਸੀ।
ਬਾਈ ਜੀ, ਆਉਣ ਵਾਲੇ ਸਮੇਂ 'ਚ ਕੋਈ ਪ੍ਰੋਜੈਕਟ?
ਪ੍ਰੋਜੈਕਟ ਬਹੁਤ ਬਈ, ਅੱਜ ਹੀ ਬਹੁਤ ਵੱਡੀ ਡੀਲ ਕਰ, ਬਹੁਤ ਵੱਡੀ ਤਾਂ ਨਹੀਂ ਪਰ ਬਹੁਤ ਚੰਗੇ ਲੋਕਾਂ ਨੂੰ ਮਿਲ ਕੇ ਆਇਆ।
ਸ਼ੁਕਰ ਹੈ ਬਾਈ।
ਜਲਦੀ ਤੁਹਾਨੂੰ ਬਹੁਤ ਵੱਡੇ ਵੱਡੇ ਹਾਂ, ਸਾਰਾ ਕੁਝ ਮਿਲੂਗਾ।
ਬੜੀ ਪ੍ਰੋਜੈਕਟ ਹੀ ਕਹਿ
ਬਾਕੀ ਵੱਡਾ ਤਾਂ ਲੋਕਾਂ ਨੇ ਕਰਨਾ, ਵੱਡਾ ਤਾਂ ਮੇਰਾ ਪਿਛਲਾ ਗਾਣਾ ਛੋਟਾ ਜਿਹਾ ਸੀਗਾ, ਮੇਰੀ ਹੈਸੀਅਤ ਦੇ ਮੁਤਾਬਕ ਬਹੁਤ ਵੱਡਾ ਕੀਤਾ, ਪਰ ਅੱਜ ਕਾਫੀ ਵਧੀਆ ਡੀਲ ਕਰਕੇ ਆਏ, ਖੁਸ਼ੀ ਹੋਈ ਮਨ ਨੂੰ, ਤਸੱਲੀ ਹੋਈ।
ਬਹੁਤ ਵੀਰੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਬਾਈ, ਬਾਈ ਰਿਆਜ਼ ਨਾਲ ਮੈਂ ਪਹਿਲੀ ਵਾਰੀ ਮਿਲ ਰਿਹਾ, ਪਰ ਬਾਈ ਨੂੰ ਮਿਲ ਕੇ ਸਹੁੰ ਲੱਗੇ ਦਿਲ ਤੇ ਕਹਿ ਰਿਹਾ ਵੀ ਇੰਨਾ ਕੁ ਵਧੀਆ ਲੱਗਿਆ ਬਾਈ। ਜਿੰਨਾ ਵਧੀਆ ਮਤਲਬ ਕਿ ਗਾਇਕ ਆ ਨਾ, ਉਨਾ ਹੀ ਵਧੀਆ ਬਾਈ ਇਨਸਾਨ ਵੀ ਆ। ਬਾਈ ਕੇ ਅੰਦਰ ਨਿਮਰਤਾ ਬਹੁਤ ਆ, ਬਾਈ ਗੱਲਬਾਤ ਆ ਪੂਰੇ ਦਿਲ ਤੇ ਕਰਾ, ਇਸ ਤਰ੍ਹਾਂ ਨਹੀਂ ਹੈਗਾ ਕਲਾਕਾਰਾਂ ਵਾਲੀ ਵੀ ਫੀਲਿੰਗ ਲੇਗਾ ਵੀ ਹਾਂ ਵੀ ਭਾਈ ਅਸਾਂ ਕਲਾਕਾਰਾਂ, ਬਹੁਤ ਵੱਡੀ ਫੀਲਿੰਗ ਲਈ ਨਾ। ਬਾਈ ਨੇ ਜਿੰਨੀਆਂ ਵੀ ਮਾਰੇ ਗੱਲ ਆਫ ਕੈਮਰਾ ਗੱਲਾਂ ਕਰੀਆਂ, ਬਹੁਤ ਵਧੀਆ ਗੱਲਾਂ ਕਰੀਆਂ। ਬਾਕੀ ਅੱਜ ਦਾ ਇੰਟਰਵਿਊ ਤੁਹਾਨੂੰ ਕਿਤਨਾ ਲੱਗਿਆ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਮਾ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਕੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।